ਆਦਮੀ ਨੂੰ ਆਉਂਦਾ ਹੀ ਕੁੱਖ ਨਹੀਂ, ਮੂਰਖ ਹੁੰਦਾ। ਜੇ ਗੁਰੂਆਂ ਦੀ ਬਖਸ਼ਿਸ਼ ਹੋ ਜਾਏ ਤੇ ਉਹ ਚਾਰ ਵੇਦ ਦਾ ਵਕਤਾ ਹੋ ਜਾਏ। ਅੱਠਵੇਂ ਪਾਤਸ਼ਾਹ ਸ੍ਰੀ ਗੁਰੂ ਹਰਕ੍ਰਿਸ਼ਨ ਸਾਹਿਬ ਜਦੋਂ ਜਾ ਰਹੇ ਸੀਗੇ ਦਿੱਲੀ ਨੂੰ, ਰਾਹ ਦੇ ਵਿੱਚ ਇੱਕ ਜਗ੍ਹਾ ਦੀਵਾਨ ਆਸਣ ਲਾਇਆ ਤੇ ਸੰਗਤਾਂ ਦਰਸ਼ਨ ਵਾਸਤੇ ਆ ਰਹੀ ਹੈ। ਇੱਕ ਬ੍ਰਾਹਮਣ ਆ ਗਿਆ, ਸੰਸਕ੍ਰਿਤ ਪੜ੍ਹਿਆ ਲਿਖਿਆ ਸੀ। ਕਹਿੰਦੇ ਕਿਹੜੇ ਮਹਾਂਪੁਰਸ਼ ਹੈ? ਕਹਿੰਦੇ ਸਾਡੇ ਆਦਿ ਜਗਤ ਗੁਰੂ ਸਤਿਗੁਰੂ ਨਾਨਕ ਦੇਵ ਜੀ ਮਹਾਰਾਜ, ਉਹਨਾਂ ਦੀ ਗੱਦੀ ਤੇ ਵਿਰਾਜਮਾਨ ਅੱਠਵੇਂ ਪਾਤਸ਼ਾਹ ਸ੍ਰੀ ਗੁਰੂ ਹਰਕ੍ਰਿਸ਼ਨ ਜੀ ਮਹਾਰਾਜ ਨੇ। ਇਹ ਸੰਗਤਾਂ ਉਹਨਾਂ ਦੇ ਦਰਸ਼ਨ ਕਰਕੇ ਆਪਣਾ ਜੀਵਨ ਸਫਲ ਕਰ। ਕਿੰਨੀ ਉਮਰ ਦੇਖਿਆ, ਉਮਰ ਛੋਟੀ। ਕਹਿੰਦਾ ਨਾਂ ਤਾਂ ਕ੍ਰਿਸ਼ਨ ਧਰਾਈ ਫਿਰਦੇ ਐ ਤੇ ਗੀਤਾ ਆਉਂਦੀ ਹੈ ਨਾ। ਕਹਿੰਦੇ ਤੂੰ ਪੁੱਛ ਲੈ ਬਈ, ਕੋਲ ਆ ਗਿਆ। ਕਹਿੰਦਾ ਨਾਂ ਤਾਂ ਕ੍ਰਿਸ਼ਨ ਹੈ ਮਹਾਰਾਜ, ਗੀਤਾ ਭਗਵਾਨ ਕ੍ਰਿਸ਼ਨ ਦਾ ਗੀਤਾ ਉਚਾਰਨ ਕੀਤੀ ਸੀ। ਤੇ ਅੱਠਵੇਂ ਪਾਤਸ਼ਾਹ ਸ੍ਰੀ ਗੁਰੂ ਹਰਕ੍ਰਿਸ਼ਨ ਸਾਹਿਬ ਜੀ ਕਹਿੰਦੇ ਭਾਈ ਜੇ ਅਸੀਂ ਤੈਨੂੰ ਗੀਤਾ ਦਾ ਸ਼ਲੋਕ ਬੋਲ ਕੇ ਸੁਣਾ ਦਿਆਂਗੇ ਨਾ, ਤੂੰ ਕਹੇਂਗਾ ਵੀ ਇਹ ਗੁਰੂਆਂ ਦੇ ਖਾਨਦਾਨ 'ਚ ਪੈਦਾ ਹੋਇਆ, ਬਚਪਨ 'ਚ ਇਹਨਾਂ ਨੂੰ ਗੀਤਾ ਪ੍ਰਾਪਤ ਹੋਈ, ਵਹਿਮ ਹੋ ਜੂ ਤੈਨੂੰ। ਤੂੰ ਐਂ ਕਰ, ਤੇਰੇ ਪਿੰਡ 'ਚ ਜਿਹੜਾ ਵੀ ਬੇਕਾਰ ਹੈ, ਮੂਰਖ ਹੈ, ਉਹ ਲਿਆ। ਲਿਆਇਆ ਉਹ ਗੰਗੂ ਤੇਲੀ ਨੂੰ। ਉਹ ਬੋਲਣ ਨੂੰ ਨਹੀਂ ਜਾਣਦਾ, ਗੁੰਗਾ ਸੀ ਵੀ ਤਾਂ ਬੋਲਣ ਨੂੰ ਨਹੀਂ ਜਾਣਦਾ। ਤੇ ਅੱਠਵੇਂ ਪਾਤਸ਼ਾਹ ਸ੍ਰੀ ਗੁਰੂ ਹਰਕ੍ਰਿਸ਼ਨ ਸਾਹਿਬ ਜੀ ਮਹਾਰਾਜ ਨੇ ਉਹਦੇ ਸਿਰ ਤੇ ਛਟੀ ਰੱਖੀ ਤੇ ਮਿਹਰ ਭਰਿਆ ਕੀਤਾ ਹੱਥ, ਨਿਗਾਹ ਕੀਤੀ ਦ੍ਰਿਸ਼ਟੀ, ਤੇ ਪੰਡਤ ਨੂੰ ਕਹਿੰਦੇ ਲੈ ਵੀ ਬੋਲ ਗੀਤਾ ਸ਼ਲੋਕ ਤੇ ਇਹ ਅਰਥ ਕਰੂਗਾ। ਜੋ ਬ੍ਰਾਹਮਣ ਨੇ ਗੀਤਾ ਸ਼ਲੋਕ ਬੋਲਿਆ ਨਾ, ਤੇ ਸ਼ਲੋਕ ਦਾ ਉਚਾਰਨ ਕਰਨ ਲੱਗਿਆ, ਉਹ ਸ਼ਲੋਕ ਗਲਤ ਕਰ ਗਿਆ ਕਾਹਲੀ 'ਚ। ਤੇ ਗੰਗੂ ਤੇਲੀ ਕਹਿੰਦਾ ਬ੍ਰਾਹਮਣ ਦੇਵਤਾ, ਪਹਿਲੀ ਗੱਲ ਤਾਂ ਤੂੰ ਸੰਸਕ੍ਰਿਤ ਦਾ ਸ਼ਲੋਕ ਹੀ ਗੀਤਾ ਦਾ ਗਲਤ ਬੋਲ ਰਿਹਾ ਤਾਂ ਹੈ। ਜੋ ਬੋਲ ਕੇ ਸੁਣਾਇਆ ਪੰਡਤ ਝੱਕਦਾ। ਤੇ ਫਿਰ ਉਹ ਅੱਠਵੇਂ ਪਾਤਸ਼ਾਹ ਸ੍ਰੀ ਗੁਰੂ ਹਰਕ੍ਰਿਸ਼ਨ ਸਾਹਿਬ ਜੀ ਮਹਾਰਾਜ ਦੇ ਚਰਨਾਂ ਤੇ ਲੰਮਾ ਪਿਆ। ਇਹ ਹੁੰਦੀ ਮਹਾਂਪੁਰਸ਼ਾਂ ਦੀ ਮਹਿਮਾ। ਗੁਰਬਾਣੀ ਐਵੇਂ ਲਿਖੀ, ਗੁਰਬਾਣੀ ਦਾ ਇੱਕ ਇੱਕ ਸ਼ਬਦ ਜਿਹੜਾ ਨਾ, ਇੱਕ ਇੱਕ ਸ਼ਬਦ ਉਹ ਸਾਡੇ ਜੀਵਨ ਨੂੰ ਪਲਟਣ ਵਾਲਾ ਹੈ। ਇੱਕ ਸ਼ਬਦ ਤੇ ਜੇ ਅਸੀਂ ਇੱਕ ਸ਼ਬਦ ਤੇ ਗੁਰਬਾਣੀ ਦੇ ਉੱਤੇ ਅਮਲ ਕਰ ਲਈਏ, ਤਾਂ ਮੈਂ ਵਾਅਦੇ ਨਾਲ ਕਹਿ ਸਕਦਾ ਕਿ ਸਾਡਾ ਲੋਕ ਤੇ ਪਰਲੋਕ ਸੁਧਰ ਜੂਗਾ, ਮਾਤਰ ਸਵਰਗ ਬਣ ਜੂਗਾ, ਇੱਥੇ ਲੜਾਈ ਝਗੜੇ ਖਤਮ ਹੋ ਜਾਣਗੇ। ਇਸ ਵਾਸਤੇ ਪਹਿਲੀ ਸ਼ਬਦ ਹੈ ਜੀ ਕਿ ਪਿੰਗਲ ਪਰਬਤ ਪਾਰ ਪਰੇ ਖਲ ਚਤੁਰ ਗੀਤਾ, ਅੰਧਲੇ ਤ੍ਰਿਭੁਵਨ ਸੂਝੀਏ ਗੁਰ ਭੇਟ ਪੁਨੀਤਾ। ਜਿਹਨੂੰ ਦਿਸਦਾ ਨਹੀਂ ਤੇ ਉਹਦੇ ਤੇ ਕਿਰਪਾ ਹੋ ਜੇ, ਤੇ ਸੂਰਦਾਸ ਵਰਗਿਆਂ ਤੇ ਭਗਵਾਨ ਦੀ ਕ੍ਰਿਸ਼ਨ ਦੀ ਕਿਰਪਾ ਹੋ ਗਈ ਤੇ ਤਿੰਨਾਂ ਲੋਕਾਂ ਦੀ ਸੋਝੀ ਹੋ ਗਈ।
ਇਸ ਵਾਸਤੇ ਗੁਰੂ ਸਾਹਿਬ ਕਹਿੰਦੇ ਨੇ ਕਿ ਪਿੰਗਲ ਪਰਬਤ ਪਰ ਪਰੇ ਖਰਚਤ ਗੀਤਾ, ਅੰਧਲੇ ਤੇ ਬ੍ਰਹਮ ਸੋਝਿਆ ਗੁਰ ਭੇਟ ਪੁਨੀਤਾ, ਮਹਿਮਾ ਸਾਧੂ ਸੰਗ ਕੀ ਸੁਣੋ ਮੇਰੇ ਮੀਤਾ। ਕਹਿੰਦੇ ਮੈਲ ਖੋਈ ਕੋਟ ਅਘ ਹਰੇ ਨਿਰਮਲ ਭਏ ਚੀਤਾ। ਦੋ ਸ਼ਬਦ ਆਏ, ਇੱਕ ਤਾਂ ਹੈ ਮੈਲ ਖੋਈ ਅਘ ਹਰੇ, ਕੋਟ ਅਘ। ਪਹਿਲਾਂ ਸਾਨੂੰ ਅੱਗ ਦਾ ਨਹੀਂ ਪਤਾ ਅੱਗ ਹੁੰਦਾ ਕੀ ਹੈ। ਅੱਗ ਸ਼ਬਦ ਸੰਸਕ੍ਰਿਤ ਦਾ ਗੁਰਬਾਣੀ ਚ ਆਉਂਦਾ ਹੈ। ਅੱਗ ਦਾ ਮਤਲਬ ਹੁੰਦਾ ਪਾਪ। ਇੱਕ ਸ਼ਬਦ ਆਊਗਾ ਕਿਲਵਿਖ, ਉਹ ਕਿਲਵਿਖ ਦਾ ਮਤਲਬ ਵੀ ਪਾਪ ਹੁੰਦਾ, ਉਹ ਵੀ ਗੁਰਬਾਣੀ ਚ ਸੰਸਕ੍ਰਿਤ ਸ਼ਬਦ ਹੈ। ਬਹੁਤੇ ਸ਼ਬਦ ਸੰਸਕ੍ਰਿਤ ਦੇ ਗੁਰਬਾਣੀ ਚ ਆਉਂਦੇ ਆ। ਗੁਰਬਾਣੀ ਕਹਿੰਦੇ ਚਾਰ ਕੁੰਟ 14 ਭੁਵਨ ਸਕਲ ਵਿਆਪਤ ਰਾਮ ਨਾਨਕ ਉਹਨਾਂ ਦੇਖੀਐ ਪੂਰਨ ਤਾਕੇ ਕਾਮ। ਮੇਨ ਪੁਆਇੰਟ ਆਦਿ ਜੁਗਾਦਿ ਜੁਗੋ ਜੁਗ ਜਾ ਕਾ ਅੰਤ ਨ ਜਾਣਿਆ, ਸਰਬ ਨਿਰੰਤਰ ਰਾਮ ਰਹਾ ਰਵ ਐਸਾ ਰੂਪ ਵਖਾਨਿਆ। ਤਾਂ ਗੁਰਬਾਣੀ ਹਰ ਪੁਆਇੰਟ ਤੇ ਸਾਡੇ ਵਹਿਮ ਦੂਰ ਕਰਦੀ ਹੈ। ਤਾਂ ਇਸ ਵਾਸਤੇ ਮੇਨ ਪੁਆਇੰਟ ਹੈ ਕਿ ਮੈਲ ਖੋਈ। ਮੈਲ, ਮੈਲ ਕਿਹੜੀ ਹੈ? ਸਾਡੇ ਕੱਪੜਿਆਂ ਤੇ ਮੈਲ ਲੱਗੀ ਹੋਵੇ, ਸਾਬਣ ਨਾਲ ਧੋ ਲਓ ਤੇ ਸਾਬਣ ਲਾਓ ਤੇ ਪਾਣੀ 'ਚ ਸੁੱਟੋ ਤੇ ਮੈਲ ਨਿਕਲ ਜਾਂਦੀ ਹੈ। ਅੱਜ ਕੱਲ੍ਹ ਤਾਂ ਮਸ਼ੀਨ ਆ ਗਈ। ਹੁਣ ਇੱਥੇ ਮੈਲ ਜਿਹੜੀ ਹੈ ਉਹ ਜੰਮੀ ਹੋਈ ਹੈ ਸਾਡੇ ਮਨ ਦੇ ਉੱਤੇ। ਉਹ ਇੱਕ ਜਨਮ ਦੀ ਨਹੀਂ, ਕਈ ਜਨਮ ਦੀ ਹੈ। ਜਿਹਨੂੰ ਅਸੀਂ ਕਹਿੰਦੇ ਹਾਂ, ਗੁਰਬਾਣੀ 'ਚ ਪੜ੍ਹਦੇ ਹਾਂ ਕਿ ਜਨਮ ਜਨਮ ਕੀ ਮਲ ਲਾਗੀ ਇਸ ਮਨ ਕੋ ਕਾਲਾ ਹੋਇਆ ਸਿਆਹੋ। ਖੰਲੀ ਧੋਤੀ ਉਜਲੀ ਨਾ ਹੋਈ ਜੇ ਸੋ ਧੋਵਨ ਪਾਹੋ। ਜਿਵੇਂ ਕੋਹਲੀ ਦੀ ਤੇਲ ਲੀਰ ਹੁੰਦੀ ਸੀ ਨਾ, ਅੱਜ ਕੱਲ੍ਹ ਤਾਂ ਅਸੀਂ ਕੋਹਲੀ ਵੀ ਨਹੀਂ ਜਾਣਦੇ। ਅੱਜ ਕੱਲ੍ਹ ਦੀ ਜਨਰੇਸ਼ਨ ਨੂੰ ਗੁਰਬਾਣੀ ਸੁਣਾਉਣੀ ਸ਼ੁਰੂ ਕਰ ਦਿਓ, ਸਮਝ ਹੀ ਨਹੀਂ ਆਉਂਦਾ ਇਹਨਾਂ ਨੂੰ, ਕਿਉਂਕਿ ਪੜ੍ਹੇ ਹੀ ਨਹੀਂ। ਉਸ ਨਾ ਸਾਧੂ ਦੀ ਸੰਗਤ ਕੀਤੀ ਹੈ, ਜਿਹਨੇ ਸੰਗਤ ਨਹੀਂ ਕੀਤੀ, ਨਾ ਗੁਰਬਾਣੀ ਪੜ੍ਹਿਆ, ਨਾ ਸੁਣੀ ਹੈ, ਨਾ ਮਹਾਭਾਰਤ ਸੁਣੀ, ਨਾ ਧਾਰਮਿਕ ਗ੍ਰੰਥ ਸੁਣੇ ਹੈ, ਉਹਨੂੰ ਕੀ ਪਤਾ। ਤੋ ਉਹ ਜਿਹੇ ਆਦਮੀ ਵਾਸਤੇ ਪਤਾ ਕੀ ਕਹਿੰਦੇ ਸੀ ਪੁਰਾਣੇ ਬੁੜੇ? ਪੁਰਾਣੇ ਬੁੜਿਆਂ ਦੀ ਗੱਲ ਤੁਹਾਨੂੰ ਸੁਣਾਉਣਾ ਹੈ, ਤੁਸੀਂ ਸੁਣ ਕੇ ਖੁਸ਼ ਹੋ ਜਾਓਗੇ। ਸੱਥ ਦੇ ਵਿੱਚ ਬੈਠੇ ਹੁੰਦੇ ਸੀ ਬੁੜੇ, ਤੇ ਇੱਕ ਬੁੜੇ ਨੇ ਕਿਸੇ ਆਦਮੀ ਨੂੰ ਸਿੱਖਿਆ ਦੇਣੀ ਸ਼ੁਰੂ ਕਰ ਦਿੱਤੀ, ਨੌਜਵਾਨ ਨੂੰ। ਜੋ ਲੰਘ ਗਿਆ ਨਾ ਉਹ ਤੁਰ ਗਿਆ। ਤੇ ਉਸ ਤੋਂ ਬਾਅਦ ਦੂਜਾ ਬੁੜਾ ਕਹਿੰਦਾ, ਉਹ ਬੁੜੇ ਨੂੰ ਕਹਿੰਦਾ, ਗੱਲ ਸੁਣ ਓਏ, ਕਹਿੰਦਾ ਮੈਂ ਤੈਨੂੰ ਪੁੱਛਦਾ ਵੀ ਮੱਝ ਕੋਲੇ ਬੀਨ ਵਜਾਉਣ ਦਾ ਕੋਈ ਫਾਇਦਾ ਹੈਗਾ? ਉਹ ਬੁੜਿਆਂ ਦੀ ਭਾਸ਼ਾ ਤਾਂ ਬੁੜੇ ਜਾਣਦੇ ਨਾ।
ਕਹਿੰਦੇ ਮੱਝ ਕੋਲੇ ਬੀਨ ਵਜਾਉਣ ਦਾ ਕੋਈ ਫਾਇਦਾ ਨਹੀਂ, ਕਿਸੇ ਨਾਗ ਕੋਲੇ ਵਜਾਏਗਾ ਤਾਂ ਉਹ ਡਾਂਸ ਕਰੂਗਾ, ਫਨ ਚੱਟੂਗਾ। ਕਹਿੰਦਾ ਉਹ ਤੇਰੀ ਬੀਨ ਨੂੰ ਸਮਝੂਗਾ। ਕਹਿੰਦਾ ਜਿਹੜਾ ਆਦਮੀ ਬ੍ਰੇਨਲੈਸ ਹੈ, ਉਹ ਤੇਰੀ ਸਿੱਖਿਆ ਕੀ ਸਮਝੂਗਾ? ਤੇ ਰਿਸ਼ੀਆਂ ਨੇ ਪਹਿਲੇ ਲਿਖਤਾ ਸੰਸਕ੍ਰਿਤ ਚ ਕਿ ਯਸਯ ਨਾਸਤੀ ਸਵਯੰ ਪ੍ਰਗਿਆ ਸ਼ਾਸਤਰਮ ਤਸਯ ਕਰੋਤੀ ਕਿਮ ਨੇਤਰਾਭਿਆਮ ਹੀਨਸਯ ਦਰਪਣ ਸੰਤੇਸਿਆ ਸੀ। ਜਿਸ ਆਦਮੀ ਕੋਲੇ ਸਵਯੰ ਧਾਰਮਿਕ ਗ੍ਰੰਥ ਸਮਝਣ ਵਾਸਤੇ ਇੰਟੈਲੈਕਟ ਹੈ ਨਹੀਂ, ਬੁੱਧੀ ਹੈ ਨਹੀਂ, ਤਾਂ ਰਿਸ਼ੀ ਕਹਿੰਦੇ ਦੱਸੋ ਵੀ ਉਹ ਧਾਰਮਿਕ ਗ੍ਰੰਥ ਕਰਨਗੇ ਕੀ? ਇੱਕ ਆਦਮੀ ਬਲਾਈਂਡ, ਤੇ ਉਹਦੇ ਰੇਸ਼ਮ ਦੇ ਕੱਪੜੇ ਪਹਿਨਾ ਦਿਓ ਤੇ ਸੋਨੇ ਦੇ ਗਹਿਣੇ ਪਹਿਨਾ ਦਿਓ, ਮੁੜ ਕੇ 6 ਫੁੱਟ ਸ਼ੀਸ਼ੇ ਮੂਹਰੇ ਖੜਾ ਕਰ ਦਿਓ, ਉਹਨੂੰ ਕੋਈ ਭਾਅ ਹੈਗਾ ਉਹ ਵਸਤਰ ਦਾ ਜਾਂ ਸ਼ੀਸ਼ੇ ਦਾ ਜਾਂ ਸੋਨੇ ਦਾ? ਦਿਸਦਾ ਤਾਂ ਹੈ ਹੀ ਨਹੀਂ ਵਿਚਾਰੇ ਨੂੰ। ਤੇ ਜਿਹੜਾ ਆਦਮੀ, ਰਿਸ਼ੀ ਕਹਿੰਦੇ ਨੇ ਕਿ ਜਿਹੜਾ ਆਦਮੀ ਇੰਟੈਲੈਕਚੁਅਲੀ ਬਲਾਈਂਡ ਹੈ, ਜਿਹਦੇ ਕੋਲ ਬ੍ਰੇਨ ਹੀ ਹੈ ਨਹੀਂ ਸਮਝਣ ਵਾਸਤੇ, ਤੇ ਉਹਨੂੰ ਦੱਸੋ ਧਰਮ ਗ੍ਰੰਥ ਕਰਨਗੇ ਕੀ? ਇਹ ਵੀ ਜਿਹੜੇ ਸਾਧੂਆਂ ਦੀ ਸੰਗਤ ਕਰਦੇ ਆ, ਜਿਹਦੇ ਪਿਛਲੇ ਜਨਮ ਦੇ ਕੋਈ ਪੁੰਨ ਕੀਤੇ ਹੁੰਦੇ ਆ, ਉਹੀ ਆਦਮੀ ਇਸ ਇਲਾਹੀ ਬਾਣੀ ਨੂੰ ਸੁਣ ਕੇ ਲਾਭ ਉਠਾ ਸਕਦਾ ਹੈ। ਸ਼ਾਰਟਕਟ ਵਿੱਚ ਦੀ ਫਿਰ ਇੱਕ ਥੋੜਾ ਹਿੰਟ ਦੇ ਦਿੰਦਾ। ਜਿਸ ਵੇਲੇ ਪੰਚਮ ਪਿਤਾ ਸ੍ਰੀ ਗੁਰੂ ਅਰਜਨ ਦੇਵ ਜੀ ਮਹਾਰਾਜ ਇਸ ਇਲਾਹੀ ਬਾਣੀ ਦਾ ਸੰਗ੍ਰਹਿ ਕਰ ਰਹੇ ਸਨ ਨਾ, ਤੇ ਉਸ ਵੇਲੇ ਕੁਝ ਗੁਰਮੁਖ ਪਿਆਰੇ ਨੇ ਹੱਥ ਬੰਨ੍ਹ ਕੇ ਪੰਚਮ ਪਿਤਾ ਸ੍ਰੀ ਗੁਰੂ ਅਰਜਨ ਦੇਵ ਜੀ ਮਹਾਰਾਜ, ਸ਼ਹੀਦਾਂ ਦੇ ਸਰਤਾਜ, ਬਾਣੀ ਦੇ ਮੋਹਿਤ, ਗਿਆਨ ਦੇ ਸਾਗਰ, ਸਹਿਨਸ਼ੀਲਤਾ ਦੇ ਸਮੁੰਦਰ, ਦਇਆਲੂ ਕਿਰਪਾਲੂ ਮਿਹਰਬਾਨ, ਉਹਨਾਂ ਦੇ ਚਰਨਾਂ ਵਿੱਚ ਡੰਡੌਤ ਬੰਦਨਾ ਕਰਕੇ ਲੰਮੇ ਪੈ ਕੇ ਮੱਥਾ ਟੇਕ ਕੇ ਹੱਥ ਬੰਨ੍ਹ ਕੇ ਬੇਨਤੀ ਕੀਤੀ। ਇਹ ਪੁੱਛਣ ਦਾ ਇੱਕ ਤਰੀਕਾ ਹੈ। ਤਦਵਿਧੀ ਪ੍ਰਣਿਪਾਤੇਨ ਪਰਿਪ੍ਰਸ਼ਨ ਸੇਵਇਆ ਉਪਦੇਕਸ਼ੰਤੀ ਤੇ ਗਿਆਨਮ ਗਿਆਨਿਨਸਤਤਵਦਰਸ਼ਿਨਮ। ਕਹਿੰਦੇ ਜੇ ਕੁਝ ਪ੍ਰਾਪਤ ਕਰਨਾ, ਸਿੱਖਣਾ, ਤਾਂ ਪਹਿਲਾਂ ਜਿਹੜੇ ਸਮਦ੍ਰਿਸ਼ਟੀ ਬ੍ਰਹਮ ਗਿਆਨੀ ਮਹਾਪੁਰਸ਼ ਨੇ ਉਹਨਾਂ ਪਾਸ ਜਾਓ, ਜਾ ਕੇ ਸ਼ਰਧਾ ਪੂਰਵਕ ਨਮਸਕਾਰ ਕਰੋ। ਨਮਸਕਾਰ ਕਰਨ ਦਾ ਵੱਡਾ ਫਲ ਹੈ। ਕਰ ਡੰਡੌਤ ਪੁੰਨ ਵੱਡਾ ਹੈ, ਕਰ ਅੰਜਲੀ ਪੁੰਨ ਵੱਡਾ ਹੈ। ਤੇ ਫਿਰ ਤੁਸੀਂ ਸੇਵਾ ਕਰੋ ਤੇ ਫਿਰ ਨਮਰਤਾ ਪੂਰਵਕ ਕੁਐਸਚਨ ਪੁੱਛੋ, ਜਿਹੜੀ ਸ਼ੰਕਾ ਤੁਹਾਡੀ ਪੁੱਛੋ, ਤੁਹਾਨੂੰ ਜਵਾਬ ਦੇਣਗੇ, ਤੁਹਾਡਾ ਮਸਲਾ ਹੱਲ ਹੋਊਗਾ। ਤੋ ਹੱਥ ਬੰਨ੍ਹ ਕੇ ਗੁਰਸਿੱਖ ਬੇਨਤੀ ਕਰਦਾ ਹੈ, ਮਹਾਰਾਜ ਇਹ ਜੋ ਆਪ ਇਲਾਹੀ ਬਾਣੀ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਤਿਆਰ ਕਰ ਰਹੇ ਹੋ, ਇਸ ਨੂੰ ਸੁਣਨ ਦਾ ਫਲ ਕੀ ਹੋਊਗਾ? ਜਿਵੇਂ ਸ੍ਰੀਮਦ ਭਾਗਵਤ ਪੁਰਾਣ ਹੈ, ਉਹਨੂੰ ਸੁਣਨ ਦਾ ਫਲ ਹੈ। ਜੇ ਕੋਈ ਉਹਨੂੰ ਸੁਣਾਉਣ ਵਾਲਾ ਵੀ ਸਮਦ੍ਰਿਸ਼ਟੀ ਹੋਵੇ, ਗਿਆਨੀ ਹੋਵੇ ਤੇ ਸੁਣਨ ਵਾਲਾ ਵੀ ਮੂਹਰੇ ਸਮਝਦਾਰ ਹੋਵੇ ਤੇ 7 ਦਿਨ ਸ਼ਰਧਾ ਨਾਲ ਸੁਣ ਲੇ, ਤੇ ਸੁਣਾਉਣ ਵਾਲਾ ਹੋਵੇ ਸੁਖਦੇਵ ਮੁਨੀ ਤੇ ਸੁਣਨ ਵਾਲਾ ਮੂਹਰੇ ਹੋਵੇ ਪਰੀਖਿਤ, ਤੇ ਸੱਤਾਂ ਨਾਲ ਮੁਕਤੀ ਹੋ ਜਾਂਦੀ ਹੈ।
ਤੇ ਜਿੱਥੇ ਸੁਣਾਉਣ ਵਾਲੇ ਦੇ ਪੱਲੇ ਵੀ ਕੱਖ ਨਹੀਂ ਤੇ ਸੁਣਨ ਵਾਲੇ ਦੇ ਪੱਲੇ ਵੀ ਕੱਖ ਨਹੀਂ, ਉੱਥੇ ਕਰਾਉਣੇ। ਮਹਾਂਪੁਰਸ਼ਾਂ ਨੇ ਕਿਹਾ, ਕਹਿੰਦੇ ਸਰੋਤਾ ਵਕਤਾ ਗਿਆਨ ਨਿਧੀ ਕਥਾ ਰਾਮ ਕੀ ਗੂੜ, ਕਿਵੇਂ ਸਮਝੂ ਮੈਂ ਜੀਵ ਜੜ ਕਲੀ ਮਲ ਗ੍ਰਸਤ ਵਿਮੂੜ। ਕਹਿੰਦੇ ਭਾਈ ਪ੍ਰਮਾਤਮਾ ਦਾ ਜਿਹੜਾ ਜਸ ਆ ਨਾ, ਜਸ ਆਤਮਿਕ ਗਿਆਨ, ਬ੍ਰਹਮ ਗਿਆਨ, ਉਹ ਅਤੀ ਗੂੜ ਹੈ। ਕਹਿੰਦੇ ਜਿਹੜਾ ਸੁਣਾਉਣ ਵਾਲਾ ਹੋਵੇ ਉਹਦੇ ਕੋਲੇ ਵੀ ਸਮੁੰਦਰਵਤ ਗਿਆਨ ਹੋਵੇ। ਕਿੰਨਾ? ਸਮੁੰਦਰਵਤ। ਤੇ ਜਿਹੜਾ ਸੁਣਨ ਵਾਲਾ ਹੋਵੇ ਉਹਦੇ ਕੋਲ ਵੀ ਸਮੁੰਦਰਵਤ ਗਿਆਨ ਹੋਵੇ, ਤੇ ਫੇਰ ਕੁਝ ਪੱਲੇ ਪੈਂਦਾ। ਤੇ ਅੱਜ ਕੱਲ੍ਹ ਅਸੀਂ ਬੇਚੈਨ ਇਸੇ ਵਾਸਤੇ ਹੀ। ਤਾਂ ਮੇਨ ਪੁਆਇੰਟ ਇਸ ਵਾਸਤੇ ਪੁੱਛਿਆ ਮਹਾਰਾਜ ਸੁਣਨ ਦਾ ਕੀ ਮਹਾਤਮ ਹੈ? ਤੇ ਉਸ ਵੇਲੇ ਪੰਚਮ ਪਿਤਾ ਸ੍ਰੀ ਗੁਰੂ ਅਰਜਨ ਦੇਵ ਜੀ ਮਹਾਰਾਜ ਸ਼ਹੀਦਾਂ ਦੇ ਸਰਤਾਜ ਆਪਣੇ ਮੁਖਾਰਵਿੰਦ ਵਿੱਚੋਂ ਅਮੋਲਕ ਵਚਨ ਫਰਮਾਨ ਕਰਕੇ ਸਮਝਾ ਰਹੇ ਨੇ ਕਿ ਭਾਈ ਸੁਣ ਲਓ, ਇਸ ਇਲਾਹੀ ਬਾਣੀ ਨੂੰ ਸੁਣਨ ਦਾ ਫਲ ਕੀ ਹੋਊਗਾ। ਕਹਿੰਦੇ ਜੋ ਜੋ ਸੁਣੈ ਰਾਮ ਜਸ ਨਿਰਮਲ, ਤਾਂ ਕਾ ਜਨਮ ਮਰਨ ਦੁਖ ਨਾਸਾ। ਕਹੋ ਨਾਨਕ ਪਾਈਐ ਵਡਭਾਗੀ, ਮਨ ਤਨ ਹੋਏ ਵਿਗਾਸਾ। ਕਹਿੰਦੇ ਬਈ ਜਿਹੜਾ ਆਦਮੀ ਇਸ ਇਲਾਹੀ ਬਾਣੀ ਨੂੰ, ਪਰਮਾਤਮਾ ਦੇ ਜਸ ਨੂੰ ਮਨੋਵਿਰਤੀ ਨੂੰ ਇਕਾਗਰ ਕਰਕੇ ਸੁਣ ਲੂਗਾ, ਤੇ ਅਸੀਂ ਤੁਹਾਨੂੰ ਵਾਅਦੇ ਨਾਲ ਕਹਿੰਦੇ ਹਾਂ ਕਿ ਉਹਦਾ ਜਨਮ ਤੇ ਮਰਨ ਦਾ ਦੁੱਖ ਕੱਟਿਆ ਜਾਊ। ਉਦਾਸੀ ਕੱਟੀ ਗਈ ਕਿ ਨਹੀਂ ਕੱਟੀ ਗਈ ਸੁਣਨ ਦੇ ਨਾਲ? ਤੇ ਅੱਜ ਕੱਲ੍ਹ ਅਸੀਂ ਕਰਦੇ ਕੀ ਹੈ? ਪੁਰਾਣੇ ਜ਼ਮਾਨੇ 'ਚ ਤਾਂ ਨਿਰਮਲੇ ਉਦਾਸੀ ਸੰਤ ਗਿਆਨੀ ਹੁੰਦੇ, ਕਿੰਨਾ ਚਿਰ ਮਹੀਨਾ ਮਹੀਨਾ ਕਥਾ ਚੱਲਦੀ ਰਹਿੰਦੀ ਸੀ, ਸਤਸੰਗ ਚੱਲਦਾ ਰਹਿੰਦਾ ਸੀਗਾ ਤੇ ਲੋਕਾਂ ਨੂੰ ਸਮਝਾਉਂਦੇ ਸੀ, ਲਓ ਭਾਈ ਸਵੇਰੇ ਉੱਠ ਕੇ ਇੱਕ ਤਾਂ ਕਬੀਰ ਸਾਹਿਬ ਦੇ, ਬਾਬੇ ਫਰੀਦ ਦੇ ਸ਼ਲੋਕ ਸੁਣਿਆ ਕਰੋ। ਤੇ ਪੁਰਾਣੇ ਜ਼ਮਾਨੇ 'ਚ ਜਾਣਾ, 20-20 ਆਦਮੀ ਇਲਾਹੀ ਬਾਣੀ ਨੂੰ ਲੈਣ ਵਾਸਤੇ ਗੁਰਦੁਆਰੇ ਜਾਂਦੇ ਹੁੰਦੇ ਸੀ, ਪਾਣੀ ਛਿੜਕਿਆ ਹੁੰਦਾ ਸੀ। ਤੇ ਜਿਸ ਘਰੇ ਪ੍ਰਕਾਸ਼ ਹੁੰਦਾ ਸੀ ਨਾ, ਸਵੇਰ ਤੋਂ ਲੈ ਕੇ ਸ਼ਾਮ ਤੱਕ ਮੂਹਰੇ ਬੈਠੇ ਰਹਿੰਦੇ ਸੀ 20 ਆਦਮੀ ਸੁਣਨ ਵਾਸਤੇ। ਤੇ ਰਾਤ ਨੂੰ ਸਾਰੀਆਂ ਮਾਈਆਂ ਆ ਜਾਂਦੀਆਂ ਸੀ ਰੋਟੀ ਰਾਟੀ ਪਕਾ ਕੇ, ਤੇ ਗੁਰਬਾਣੀ ਦੀ ਹਜ਼ੂਰੀ 'ਚ ਬਹਿ ਜਾਣਾ, ਗ੍ਰੰਥ ਨੂੰ ਉੱਚੀ ਉੱਚੀ ਪੜ੍ਹਨਾ। ਤੇ ਜਵਾਕ ਬੁੱਕਲ 'ਚ ਹੁੰਦਾ ਸੀ, ਤੇ ਜੇ ਜਵਾਕ ਨੇ ਸੌਂ ਜਾਣਾ ਤੇ ਉਹਨੇ ਕਹਿਣਾ ਮੈਂ ਇਹਨੂੰ ਪਾਸੇ ਪਾ ਦਿਆਂ, ਉਹ ਸਿਆਣੀ ਬੁੜੀ ਨੇ ਕਹਿਣਾ ਨਹੀਂ ਕੁੜੇ, ਗੋਦ 'ਚ ਹੀ ਪਾਈ ਰੱਖ, ਇਹਦੇ ਸੁੱਤੇ ਪਏ ਦੇ ਵੀ ਬਾਣੀ ਕੰਨਾਂ 'ਚ ਪਊਗੀ, ਇਹਦੇ ਪਾਪ ਕੱਟੇ ਜਾਣਗੇ।
ਸੁੱਤੇ ਪਏ ਦੇ ਵੀ ਬਾਣੀ ਕੰਨਾਂ 'ਚ ਪਊਗੀ। ਤੇ ਅੱਜ ਅਮਰੀਕਾ ਦੇ ਸਾਇੰਟਿਸਟ ਇਹੀ ਕਹਿੰਦੇ ਕਿ ਸੁੱਤਾ ਪਿਆ ਵੀ ਆਦਮੀ ਪੜ੍ਹ ਲੈਂਦਾ ਹੈ, ਦਿਖਾ ਲਾ ਦੇ ਉਹਦੇ ਕੰਨਾਂ 'ਚ ਤੇ ਸੁੱਤਾ ਵੀ ਗਿਆਨ ਪ੍ਰਾਪਤ ਕਰ ਲੈਂਦਾ। ਤੇ ਪੁਰਾਣੀਆਂ ਬੁੜੀਆਂ ਇਹ ਪਹਿਲਾਂ ਜਾਣਦੀਆਂ ਸੀ, ਜਿਹੜੇ ਅੱਜ ਸਾਇੰਟਿਸਟ ਕਹਿੰਦੇ। ਤੇ ਸੁੱਤੇ ਪਏ ਵੀ ਜਵਾਕ ਬਾਣੀ ਸੁਣਦੇ ਹੁੰਦੇ ਸੀ ਤੇ ਉਹਨਾਂ ਨੂੰ ਸ਼ਰਧਾ ਕਿੰਨੀ ਹੁੰਦੀ ਸੀ ਤੇ ਵਿਸ਼ਵਾਸ ਕਿੰਨਾ ਹੁੰਦਾ ਸੀ ਤੇ ਮਾਨਸਿਕ ਤੌਰ ਤੇ ਸ਼ਾਂਤੀ ਕਿੰਨੀ ਹੁੰਦੀ ਸੀ ਤੇ ਪਰਿਵਾਰਾਂ ਦੇ ਵਿੱਚ ਏਕਾ ਕਿੰਨਾ ਹੁੰਦਾ ਸੀ। ਇੱਕ ਬਜ਼ੁਰਗ ਹੁੰਦਾ ਸੀ, 50 ਜੀ ਉਹਦੇ ਕੰਟਰੋਲ 'ਚ ਚੱਲਦੇ ਸੀ। ਤੇ ਹੁਣ ਸਾਰੇ ਆਪੋ ਧਾਪ ਹੀ, ਇਹ ਸੁਣਦਾ ਹੀ ਕਿਸੇ ਦੀ ਕੋਈ ਨਹੀਂ। ਤਾਂ ਮੇਨ ਪੁਆਇੰਟ, ਕਿਉਂਕਿ ਅਸੀਂ ਆਪਣੇ ਸਿਧਾਂਤ ਤੋਂ ਗਿਰ ਗਏ। ਅਸੀਂ ਗੁਰਬਾਣੀ ਜਿਹੜੀ ਹੈ ਨਾ, ਉਸ ਨੂੰ ਉਹ ਤੇ ਅਮਲ ਕਰਨਾ ਛੱਡਤਾ, ਰਿਸ਼ੀਆਂ ਦੀ ਸਿੱਖਿਆ ਤੇ। ਜਦੋਂ ਅਸੀਂ ਆਪਦੀ ਸਿੱਖਿਆ ਛੱਡ ਦਾਂਗੇ ਤਾਂ ਹੀ ਰੁਲਾਂਗੇ। ਗੋਰੇ ਨੇ ਲੇਖ ਲਿਖਿਆ ਸੀ, ਉਹ ਕਹਿੰਦਾ ਉਹ ਹਿੰਦੁਸਤਾਨੀਓ, ਤੁਸੀਂ ਕਹਿੰਦਾ ਇੱਥੇ ਧੱਕੇ ਖਾਂਦੇ ਫਿਰਦੇ ਹੋ, ਰੁਲਦੇ ਫਿਰਦੇ ਆ, ਘਟੀਆ ਕੁਆਲਿਟੀ ਦੇ ਕੰਮ ਕਰਦੇ ਆ। ਕਹਿੰਦਾ ਇਹ ਕਿਉਂ ਕਰਦੇ ਆ? ਤੁਹਾਡਾ ਮੁਲਕ ਤਾਂ ਸੋਨੇ ਦੀ ਚਿੜੀਆ ਸੀ, ਕਹਿੰਦਾ ਸਾਰੇ ਮੁਲਕ ਕਹਿੰਦਾ ਭੁੱਖੇ ਮਰਦੇ ਤੁਹਾਡੇ ਮੁਲਕ ਨੂੰ ਭੱਜੇ ਸੀ। ਜਿਹੜੇ ਮੁਸਲਮਾਨ ਸੀ ਨਾ ਅਰਬ ਕੰਟਰੀਆਂ ਵਾਲੇ, ਉਹ ਵੀ ਭੁੱਖੇ ਮਰਦੇ ਹਿੰਦੁਸਤਾਨ ਨੂੰ ਆਏ ਸੀ ਤੇ ਗੋਰੇ ਵੀ ਭੁੱਖੇ ਮਰਦੇ ਹਿੰਦੁਸਤਾਨ ਨੂੰ ਆਏ ਸੀ ਤੇ ਸਾਰਾ ਹਿੰਦੁਸਤਾਨ ਦਾ ਧਨ ਲੁੱਟ ਕੇ ਲੈ ਗਏ, ਜਾਵਾਂਗੇ ਖਜ਼ਾਨਾ ਚੱਕ ਕੇ ਲੈ ਗਏ ਇੰਗਲੈਂਡ ਵਾਲੇ। ਜੋ ਕਹਿੰਦੇ ਸਾਡਾ ਮੁਲਕ ਦਾ ਹੁਣ ਛੱਡਤਾ, ਖਜ਼ਾਨਾ ਵੀ ਛੱਡ ਜੋ। ਕਹਿੰਦੇ ਭਾਈ ਤੁਸੀਂ ਸੰਵਿਧਾਨ ਬਣਾ ਲਓ, ਫਿਰ ਖਜ਼ਾਨਾ ਵਾਪਸ ਕਰ ਦਿਆਂਗੇ, ਓਨਾ ਚਿਰ ਵਿਆਜ ਦੇਈ ਜਾਵਾਂਗੇ। ਜੋ ਸੰਵਿਧਾਨ ਬਣ ਗਿਆ, ਮੰਗਿਆ ਤੇ 2 ਸਾਲ ਵਿਆਜ ਦਿੱਤਾ, ਮੁੜ ਕੇ ਮੁੱਕਰ ਕਹਿੰਦੇ ਤੁਹਾਡਾ ਖਜ਼ਾਨਾ ਸਾਨੂੰ ਦੇ, ਅਸੀਂ ਤੁਹਾਨੂੰ ਵਾਪਸ ਕਰਤਾ, ਅਸੀਂ ਤਾਂ ਨੰਗ, ਸਾਡੇ ਪੱਲੇ ਕੱਖ ਨਹੀਂ ਕਿਤੇ। ਤੇ ਹੁਣ ਵੀ ਇਹੋ ਹੀ ਹਾਲ ਹੈ, ਉਹਨਾਂ ਦੀ ਨਿਗਾਹ ਹਿੰਦੁਸਤਾਨ ਨਹੀਂ ਹੈ ਅਜੇ ਵੀ। ਕਹਿੰਦੇ ਵੀ ਅਸੀਂ ਹੁਣ ਵੀ ਭੁੱਖੇ ਮਰਨ ਲੱਗਾਂਗੇ ਥੋੜ੍ਹੇ ਸਮੇਂ 'ਚ ਤੇ ਹਿੰਦੁਸਤਾਨ ਹੀ ਸਾਨੂੰ ਝੱਲੂਗਾ, ਤੇ ਅਸੀਂ ਛੱਡ ਛੱਡ ਬਾਹਰ ਨੂੰ ਭੱਜੇ ਜਾਂਦੇ, ਕਿਉਂਕਿ ਪ੍ਰੇਮ ਦੀ ਕਮੀ ਹੈ। ਜੇ ਅਸੀਂ ਇੱਥੇ ਕਹਿੰਦੇ, ਉਹ ਗੋਰੇ ਨੇ ਲਿਖਿਆ ਸੀ ਉਦੋਂ, ਕਹਿੰਦਾ ਉਹ ਤੁਸੀਂ ਆਪਦੀ ਸੱਭਿਅਤਾ ਛੱਡਤੀ, ਆਪਦੀ ਲੈਂਗੁਏਜ ਛੱਡਤੀ, ਪੁਰਾਣੀ ਸੰਸਕ੍ਰਿਤ ਤੇ ਇਲਾਹੀ ਬਾਣੀ ਤੇ ਉਹਦੇ ਗੁਰੂਆਂ ਦੀ ਸਿੱਖਿਆ ਤੇ ਅਮਲ ਕਰਨਾ ਛੱਡਤਾ, ਤੇ ਤਾਂ ਤੁਸੀਂ ਰੁਲਦੇ ਫਿਰਦੇ ਹੋ। ਜੇ ਤੁਸੀਂ ਗੁਰੂਆਂ ਦੀ ਬਾਣੀ ਤੇ ਆਪਣੀ ਸੱਭਿਅਤਾ, ਆਪਣੀ ਸੰਸਕ੍ਰਿਤੀ ਸਾਂਭ ਕੇ ਰੱਖਦੇ, ਤੇ ਕਹਿੰਦੇ ਬਾਹਰਲੇ ਮੁਲਕਾਂ ਨੇ ਤੁਹਾਡੇ ਮੁਲਕ 'ਚ ਆਉਣਾ ਸੀ, ਤੁਹਾਨੂੰ ਇੱਥੇ ਰੁਲਦੇ ਰੁਲਦੇ। ਇਸ ਵਾਸਤੇ ਅਸਲੀਅਤ ਜਿਹੜੀ ਹੈ, ਸੱਚਾਈ ਤਾਂ ਸੱਚਾਈ ਹੁੰਦੀ ਹੈ। ਜਿਹਨੇ ਸੱਚ ਨੂੰ ਜਾਣ ਲਿਆ ਉਹ ਹਮੇਸ਼ਾ ਵਾਸਤੇ ਸੁਖੀ ਹੋ ਗਿਆ। ਅਸੀਂ ਸੱਚ ਨੂੰ ਛੱਡ ਕੇ ਝੂਠ ਨੂੰ ਫੜ ਲਿਆ ਤਾਂ ਹੀ ਦੁਖੀ ਹੋ ਗਏ। ਗੁਰਬਾਣੀ ਕਹਿੰਦੀ ਜਿਨੀ ਸੱਚ ਪਛਾਣਿਆ ਸੇ ਸੁਖੀਏ ਜੁਗ ਚਾਰ, ਹਉਮੈ ਤ੍ਰਿਸ਼ਨਾ ਮਾਰ ਕੇ ਸੱਚ ਰੱਖਿਆ ਉਰ ਧਾਰ, ਜਗ ਮੇ ਲਾਹਾ ਏਕ ਨਾਮ ਪਾਈਐ ਗੁਰ ਵਿਚਾਰ।
ਕਿ ਸਾਧੂ ਕੀ ਮਨ ਓਟ ਗਹਿ। ਗੁਰਬਾਣੀ ਕਹਿੰਦੀ ਕੀ ਹੈ? ਸਾਧੂ ਕੀ ਮਨ ਓਟ ਗਹਿ, ਉਕਤ ਸਿਆਣਪ ਤਿਆਗ। ਕਿ ਮਨਾ ਤੂੰ ਸਮਦ੍ਰਿਸ਼ਟੀ ਬ੍ਰਹਮ ਗਿਆਨੀ ਮਹਾਪੁਰਸ਼ਾਂ ਦੀ ਸ਼ਰਨ ਲੈ ਲਾ, ਓਟ ਲੈ ਲਾ, ਤੇ ਪਰ ਕਹਿੰਦੇ ਆਪ ਦੀ ਜਿਹੜੀ ਮਨਮੱਤ ਆ ਉਹ ਛੱਡ ਦੇ। ਕਹਿੰਦੇ ਉਕਤ ਸਿਆਣਪ ਤਿਆਗ, ਕਹਿੰਦੇ ਆਪਦੀ ਮਨਮਤ ਛੱਡ ਤੇ ਸ਼ਰਨ ਲੈ। ਫੇਰ ਕਹਿੰਦੇ ਗੁਰ ਦੀਖਿਆ ਜੇ ਮਨ ਵਸੈ, ਨਾਨਕ ਮਸਤਕ ਭਾਗ। ਗੁਰੂਆਂ ਦੀ ਸਿੱਖਿਆ, ਗੁਰਬਾਣੀ ਦੀ ਸਿੱਖਿਆ ਜਿਹਦੇ ਮਨ 'ਚ ਵਸ ਜਾਵੇ ਤੇ ਉਹ ਜੀਵਾ ਭਾਗਸ਼ਾਲੀ, ਉਹ ਇੱਥੇ ਵੀ ਸੁਖੀ ਤੇ ਅੱਗੇ ਵੀ ਸੁਖੀ। ਉਹਨੇ ਜਾਗਣੇ ਤੇ ਕੀ ਸੁਪਨੇ 'ਚ ਵੀ ਦੁਖੀ ਹੁੰਦਾ, ਤੇ ਉਹ ਸੁਪਨੇ 'ਚ ਵੀ ਸੁਖੀ ਰਹੂਗਾ। ਇਸ ਵਾਸਤੇ ਕਬੀਰ ਸਾਹਿਬ ਨੂੰ ਕਹਿਣਾ ਪਿਆ ਕਿ ਸੁਪਨੇ ਮੇ ਬਰੜਾਏ ਕੇ ਜਾ ਮੁਖ ਨਿਕਸਾ ਰਾਮ, ਤਾਕੇ ਪਗ ਕੀ ਪਾਹਨੀ ਮੇਰੇ ਤਨ ਕੋ ਚਾਮ। ਕਬੀਰ ਕਹਿੰਦਾ ਸੁੱਤਾ ਪਿਆ ਕੋਈ ਰਾਮ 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 ਜਪੀ ਜਾਂਦਾ ਹੋਵੇ ਤੇ ਮੇਰਾ ਜੀ ਕਰਦਾ ਮੈਂ ਆਪਣੇ ਸਿਰ ਦੀ ਚਮੜੀ ਲੁਹਾ ਕੇ ਇਹਦੀ ਜੁੱਤੀਆਂ ਬਣਾ ਕੇ ਉਹ ਗੁਰਮੁਖ ਦੇ ਗਲੇ ਪਾ।